ਭਾਰਤ ਪਾਕਿਸਤਾਨ ਦੇ ਵਿਚਲੇ ਤਣਾਅ ਨੂੰ ਚੱਲਦਿਆਂ ਹੋਇਆਂ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਜ਼ੋਰਦਾਰ ਆਵਾਜ਼ਾਂ ਆਉਂਦੀਆਂ ਨੇ ਤੇ ਜਦੋਂ ਸਵੇਰ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਕੁਝ ਮਿਜ਼ਾਈਲਾਂ ਦੇ ਜਿਹੜੇ ਟੁਕੜੇ ਨੇ ਉਹ ਜੇਠੂਵਾਲ ਨਜ਼ਦੀਕ ਜਿੱਥੇ ਕਿ ਖਾਲੀ ਜ਼ਮੀਨ ਹੈ ਉੱਥੇ ਜਾ ਕੇ ਡਿੱਗਦੇ ਨੇ। ਸੋ ਇਲਾਕਾ ਨਿਵਾਸੀ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਉਹ ਦਿਖਾ ਰਹੇ ਹਾਂ ਜਿੱਥੇ ਕਿ ਉਹ ਮਿਜ਼ਾਈਲਾਂ ਦੇ ਜਿਹੜੇ ਕਿ ਟੁਕੜੇ ਨੇ, ਕੋਈ ਟੁਕੜੇ ਗਿਰੇ ਹੋਏ ਨੇ। ਸੋ ਮੌਕੇ ਤੇ ਆਰਮੀ ਦੇ ਅਫਸਰ ਪਹੁੰਚੇ ਹੋਏ ਨੇ, ਕਿਉਂਕਿ ਸਥਾਨਕ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਸੀ। ਸਵੇਰ ਤੋਂ ਹੀ ਪੁਲਿਸ ਇੱਥੇ ਪਹੁੰਚੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਜਿਹੜੇ ਕਿ ਇੱਥੇ ਕੁਝ ਲੋਕ ਜਿਹੜੇ ਹੋਰ ਆਏ ਸੀ ਉਹਨਾਂ ਨੂੰ ਪਰੇ ਕੀਤਾ, ਸਾਈਡ ਤੇ ਕੀਤਾ ਜਾ ਰਿਹਾ ਤੇ ਉਹ ਮੌਕੇ ਤੇ ਆਰਮੀ ਪਹੁੰਚੀ ਹੈ। ਤੇ ਸੋ ਹੁਣ ਜਿਹੜਾ ਇਹ ਪਾਰਟ ਹੈ ਇਹਨੂੰ ਡਿਫਿਊਜ਼ ਕੀਤਾ ਜਾਏਗਾ ਤੇ ਇਲਾਕਾ ਨਿਵਾਸੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੇ ਇਹ ਜਿਹੜੇ ਮਸ਼ੀਨਰੀ ਜਿਹੜੇ ਪੁਰਜੇ ਨੇ ਮਿਜ਼ਾਈਲ ਦੇ, ਇਹ ਬੀਤੀ ਰਾਤ ਜਿਹੜੇ ਜਿਹੜੇ ਧਮਾਕੇ ਦੀ ਆਵਾਜ਼ ਹੈ ਉਹਨਾਂ ਦੇ ਨੇ ਜਾਂ ਕਿਵੇਂ ਗੱਲਬਾਤ ਹੈ, ਸਾਰੀ ਜਾਣਕਾਰੀ ਇਲਾਕਾ ਨਿਵਾਸੀ ਤੋਂ ਲੈਣ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਬੀਰ ਸਿੰਘ, ਪਿੰਡ ਜੇਠੂਵਾਲ। ਰਾਤ ਕੱਲ੍ਹ ਤਕਰੀਬਨ ਕੱਲ੍ਹ ਰਾਤ ਇੱਕ ਤੋਂ ਸਵਾ ਇੱਕ ਦੇ ਵਿੱਚ ਮੇਰੀ ਪੈਲੀ ਦੇ ਨਾਲ ਹੀ ਤਕਰੀਬਨ ਵੱਟ ਨਾਲ ਵੱਟ ਸਾਂਝੀ ਆ, ਉੱਥੇ ਛੇ ਤੋਂ ਸੱਤ ਫੁੱਟ ਦੀ ਜਿਹੜੀ ਮਝੈਲ ਡਿੱਗੀ ਆ। ਉਹਦੇ ਨਾਲ ਨਾਲ ਜਿਹੜੇ ਉਹਦੇ ਟੁਕੜੇ ਆ, ਉਹ ਜਿਹੜੇ ਤਿੱਖੇ ਦਾਰ ਆ ਪੱਥਰ ਵਰਗੇ, ਉਹਦੇ ਵਿੱਚ ਲੋਹਾ ਵੀ ਲੱਗਾ। ਉਹ ਪੰਜੀ ਤੋਂ ਤੀਹ ਘਰ ਆ ਜਿਹੜੇ ਜੇਠੂਵਾਲ ਦੇ ਜੇਠੂਵਾਲ ਦੇ ਪਿੰਡ ਵਿੱਚ, ਜਿਹਦੇ ਵਿੱਚ ਮੇਰੇ ਘਰ ਵੀ ਉਹ ਉਹ ਜਿਹੜੇ ਪੱਥਰ ਵਰਗੇ ਤਿੱਖੇਦਾਰ ਟੁਕੜੇ ਡਿੱਗੇ ਆ, ਉਹਦੇ ਕਰਕੇ ਰਾਤ ਦਾ ਬਹੁਤ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਬੱਚਿਆਂ 'ਚ ਵੀ, ਭੈਣਾਂ 'ਚ ਵੀ, ਬਜ਼ੁਰਗਾਂ 'ਚ ਵੀ। ਉਹਦੇ ਨਾਲ ਨਾਲ ਇਹ ਪਿੰਡ ਮੱਖਣ ਮਿੰਡੀ ਦੇ ਵਿੱਚ ਵੀ ਜਿਹੜੀ ਰਾਤ ਇੱਕ ਸਵਾ ਦੇ ਇੱਕ ਵਜੇ ਤੋਂ ਲਗਭਗ ਇੱਥੇ ਵੀ ਮਝੈਲ ਡਿੱਗੀ ਆ। ਪਰ ਇਹ ਮਝੈਲ ਪਤਾ ਲੱਗਾ ਵਾ ਵੀ ਇਹਨੂੰ ਜਾਂਚ ਅਧਿਕਾਰੀਆਂ ਨੇ ਕੀਤਾ, ਡਿਸਪਿਊਟ ਨਹੀਂ ਕੀਤੀ ਗਈ। ਉਹ ਜਾਂਚ ਅਧਿਕਾਰੀ ਆਏ ਆ, ਪਰ ਇਹ ਥੋੜ੍ਹੇ ਕੁ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇੰਨੀ ਦੇਰੀ, ਕੱਲ੍ਹ ਨੂੰ ਜੇ ਇੱਥੇ ਕੋਈ ਵੱਡੀ ਘਟਨਾ ਹੋ ਜਾਂਦੀ ਤੇ ਕੌਣ ਇਸ ਦਾ ਜ਼ਿੰਮੇਵਾਰੀ? ਅਸੀਂ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਇੱਕ ਸਵਾ ਇੱਕ ਵਜੇ ਦੀ ਗੱਲ ਆ, ਅੱਜ ਇੱਥੇ ਡੇਢ ਤੋਂ ਦੋ ਵਜੇ ਤੁਸੀਂ ਆਣ ਕੇ ਡੇ ਜੇ, ਫਿਰ ਵੀ ਅਸੀਂ ਇਹਨਾਂ ਦੀ ਕਾਬਲੀਅਤ ਗਿਣਦੇ ਆ ਵੀ ਨਾਲ ਫੌਜ ਦੇ ਅਧਿਕਾਰੀ ਆਏ ਆ, ਇੰਨੇ ਨਾਲ ਵੀ ਜਾਨ ਮਾਲ ਦੀ ਸੁਰੱਖਿਆ ਵੀ ਇਹ ਉਹਨਾਂ ਨੂੰ ਬਚਾ ਸਕਦੇ ਆ। ਇਸ ਕਰਕੇ ਵੀ ਰਾਤ ਕਾਫੀ ਦਹਿਸ਼ਤ ਦਾ ਮਾਹੌਲ ਰਿਹਾ ਵਾ, ਕਿਉਂਕਿ ਉਹਦੇ ਵਿੱਚ ਜਿਹੜੇ ਟੁਕੜੇ ਆ ਉਹ ਕਾਫੀ ਤਿੱਖੇਦਾਰ ਸੀ। ਉਹਦੇ ਪਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੀ ਲੱਗਦਾ ਹੈ ਕਿ ਜਿਹੜੇ ਜਿਵੇਂ ਦਾ ਰਾਤੀ ਜਿਵੇਂ ਕਿ ਇੱਕ ਹਿਸਾਬ ਦਾ ਇੱਕ ਮਿਜ਼ਾਈਲ ਹਮਲਾ ਹੀ ਸੀ ਜਿਸ ਨੂੰ ਭਾਰਤੀ ਫੌਜ ਨੇ ਕਿ ਡਿਫਿਊਜ਼ ਕਰਤਾ ਗਿਆ, ਮਾਰ ਗਰਾਇਆ ਅਸਮਾਨ ਦੇ ਵਿੱਚ, ਇਸੇ ਟੁਕੜੇ ਇੱਥੇ ਗਿਰੇ, ਜੇ ਅਣਹੋਣੀ ਹੋ ਜਾਂਦੀ ਕਿਸ ਤਰ੍ਹਾਂ ਦੀ ਘਟਨਾ ਹੋਣੀ ਸੀ?
ਵੇਖੋ ਜੀ, ਅਸੀਂ ਤੇ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਕੱਲ੍ਹ ਇਹਨਾਂ ਰੱਖੀ ਮੌਕ ਡਰਿਲ ਚਾਹੇ ਬਲੈਕ ਆਊਟ ਦਾ, ਮੰਨਦੇ ਹਾਂ ਵੀ ਉਹ ਕਿ ਰਿਹਰਸਲ ਦੇ ਵਾਸਤੇ ਹੀ, ਪਰ ਰਿਹਰਸਲ ਦੇ ਨਾਲ ਨਾਲ ਜਿਹੜਾ ਇਹ ਮਝੈਲਾਂ ਦਾ ਪਿੰਡਾਂ ਦੇ ਵਿੱਚ ਆਣ ਕੇ ਡਿੱਗਣਾ, ਚਾਹੇ ਜ਼ਮੀਨਾਂ ਦੇ ਵਿੱਚ ਆਣ ਕੇ ਡਿੱਗਣਾ, ਚਾਹੇ ਪਿੰਡ ਦੇ ਵਿੱਚ ਤਿੱਖੇ ਦਾਰ ਟੁਕੜੇ ਪੱਥਰ ਵਰਗੇ ਡਿੱਗਣੇ, ਜੇ ਹੋ ਕੱਲ੍ਹ ਨੂੰ ਕੋਈ ਵੱਡੀ ਘਟਨਾ ਜੇ ਸ਼ਹਿਰ ਸਿਟੀ ਦੇ ਵਿੱਚ ਡਿੱਗ ਪੈਂਦੇ ਤੇ ਕਿੱਡਾ ਵੱਡਾ ਨੁਕਸਾਨ ਹੋਏ, ਕੌਣ ਜ਼ਿੰਮੇਵਾਰੀ? ਅਸੀਂ ਨਹੀਂ ਚਾਹੁੰਦੇ ਵੀ ਭਾਰਤ ਪਾਕਿਸਤਾਨ ਦੀ ਜੰਗ ਲੱਗੇ, ਕਿਉਂਕਿ ਅਸੀਂ ਤੇ ਪਹਿਲਾਂ ਪੈਂਹਠ, ਇਕਹੱਤਰ, ਚੁਰਾਸੀ ਦੇ ਵਿੱਚ ਬਲੂ ਸਟਾਰ ਹੋਇਆ, ਅਸੀਂ ਤੇ ਪਹਿਲਾਂ ਹੀ ਬਹੁਤ ਸੰਤਾਪ ਝੱਲ ਚੁੱਕੇ ਹਾਂ। ਅਸੀਂ ਤੇ ਦੋਵਾਂ ਦੇਸ਼ਾਂ ਦੀ ਇਹ ਸਹਿਮਤੀ ਚਾਹੁੰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੰਚ ਤੇ ਬੈਠ ਕੇ ਮਸਲੇ ਨੂੰ ਸੁਲਝਾਇਆ ਜਾਵੇ, ਕਿਉਂਕਿ ਇਹ ਜਿਹੜੀ ਕੌਮ ਹੈ ਬਹਾਦਰਾਂ ਦੀ ਕੌਮ ਆ, ਇਹ ਲੜਨ ਵਾਲੀ ਕੌਮ ਆ। ਅੱਜ ਵੀ ਇੱਥੇ ਪ੍ਰਸ਼ਾਸਨ ਦੇ ਨਾਲ ਨਾਲ ਸਾਡੇ ਬਜ਼ੁਰਗ ਬੱਚੇ ਜਿਹੜੇ ਬੰਬ ਦੇ ਉੱਤੇ ਮਿੱਟੀ ਪਾ ਰਹੇ ਆ। ਅਸੀਂ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਵੀ ਜਿਹੜਾ ਮਸਲਾ ਵਾ ਇਹ ਟੇਬਲ ਤੇ ਬਹਿ ਕੇ ਹੱਲ ਹੋਣੇ ਆ, ਕਿਉਂਕਿ ਇਹ ਮਸਲੇ ਕਿੰਨੇ ਵਿਗੜ ਜਾਣ ਆਖਰ ਤੇ ਟੇਬਲ ਤੇ ਬਹਿ ਕੇ ਹੀ ਹੱਲ ਹੋਣੇ ਆ। ਅਸੀਂ ਇਹਨਾਂ ਦੋਵਾਂ ਦੇਸ਼ਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਕੋਈ ਵੱਡਾ ਨੁਕਸਾਨ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਬਹਿ ਕੇ ਕੋਈ ਸਮਝੌਤਾ ਕੀਤਾ ਜਾਵੇ।
ਬਿਲਕੁਲ, ਜਿਹੜਾ ਮਿਜ਼ਾਈਲ ਦਾ ਟੁਕੜਾ ਹੈ ਕਿੰਨਾ ਖਤਰਨਾਕ ਲੱਗਦਾ, ਕਿਉਂਕਿ ਹੁਣ ਜੇ ਆਰਮੀ ਪਹੁੰਚੀ ਤਾਂ ਉਹਨਾਂ ਵੱਲੋਂ ਡਿਫਿਊਜ਼ ਵੀ ਕੀਤਾ ਜਾ ਰਿਹਾ।
ਵੇਖੋ, ਮਿਜ਼ਾਈਲ ਹੋਵੇ, ਬੰਬ ਹੋਵੇ, ਇੱਕ ਗੋਲੀ ਹੁੰਦੀ ਆ, ਉਹ ਕਈ ਨੁਕਸਾਨ ਕਰ ਦਿੰਦੀ ਆ। ਇਹ ਤੇ ਫਿਰ ਮਿਜ਼ਾਈਲ ਆ। ਇਹ ਤੇ ਚਲੋ ਅਲਰਟ ਤੇ ਸੀਗੀ ਭਾਰਤੀ ਫੌਜ ਵੀ ਇਹ ਪਤਾ ਸੀ ਵੀ ਪਹਿਲਗਾਮ ਹਮਲਾ ਹੋਇਆ ਵਾ। ਉਸ ਤੋਂ ਬਾਅਦ ਮੀਟਿੰਗਾਂ ਚੱਲੀਆਂ ਭਾਰਤ ਸਰਕਾਰ ਦੀਆਂ, ਆਲ ਪਾਰਟੀ ਮੀਟਿੰਗ ਹੋਈ, ਫੌਜੀ ਅਧਿਕਾਰੀਆਂ ਨਾਲ ਮੀਟਿੰਗ ਹੋਈ, ਦੁਨੀਆ ਭਰ ਦੇ ਰਾਜਦੂਤਾਂ ਨਾਲ ਮੀਟਿੰਗ ਹੋਈ। ਲੱਗਦਾ ਸੀ ਕਿ ਭਾਰਤ ਸਰਕਾਰ ਕੁਝ ਵੱਡਾ ਕਰੂਗੀ। ਉਹਦੇ ਵਿੱਚ ਭਾਰਤ ਸਰਕਾਰ ਨੇ ਨੌ ਮਿਸਾਈਲ ਹਮਲੇ ਜਿਹੜੇ ਕੀਤੇ ਆ, ਉਹਦੇ ਜਵਾਬ ਦੇ ਵਿੱਚ ਕੱਲ੍ਹ ਹੀ ਪਾਕਿਸਤਾਨ ਨੇ ਐਲ ਓ ਸੀ ਦੇ ਲਾਈਨ ਆਫ ਕੰਟਰੋਲ ਤੇ ਗੋਲਾਬਾਰੀ ਸ਼ੁਰੂ ਕਰਤੀ ਸੀ, ਜਿਹਦੇ ਵਿੱਚ ਸਾਡੇ ਕਈ ਸਿੰਘ ਜਿਹੜੇ ਆ, ਸਾਡੇ ਗ੍ਰੰਥੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਰਾਗੀ ਸਿੰਘ ਡੈਥ ਹੋਈ ਆ, ਹੋਰ ਉੱਧਰੋਂ ਫੌਜ ਦੇ ਜਵਾਨ ਸਾਡੇ ਸ਼ਹੀਦ ਹੋਏ ਆ। ਉਸ ਤੋਂ ਲੱਗ ਰਿਹਾ ਸੀ ਕਿ ਪਾਕਿਸਤਾਨ ਵੀ ਕੁਝ ਨਾ ਕੁਝ ਹਰਕਤ ਕਰ ਸਕਦਾ। ਉਹ ਰਾਤੀ ਉਹਨਾਂ ਨੇ ਜਦੋਂ ਸਾਨੂੰ ਮੌਕ ਡਰਿਲ ਕਰਕੇ ਬਲੈਕ ਆਊਟ ਕਰਨ ਦੇ ਬਾਰੇ ਦੱਸਿਆ ਜਾ ਰਿਹਾ ਸੀ, ਉਹਦੇ ਵਿੱਚ ਰਾਤ ਸਵਾ ਇੱਕ ਵਜੇ ਦੇ ਕਰੀਬ ਜਦੋਂ ਇਹ ਚਾਰ ਤੋਂ ਪੰਜ ਧਮਾਕੇ ਹੁੰਦੇ, ਮਿਜ਼ਾਈਲਾਂ ਚੱਲਦੀਆਂ ਵਾ, ਇਹਦੇ ਵਿੱਚ ਭਾਰਤੀ ਫੌਜ ਜਿਹੜੀ ਆ ਉਹਨਾਂ ਨੇ ਜਿਹੜੀ ਪੂਰੀ ਅਲਰਟ ਤੇ ਸੀਗੀ, ਉਹਨਾਂ ਨੇ ਜਦੋਂ ਮਿਜ਼ਾਈਲਾਂ ਆਈਆਂ ਉਹਨਾਂ ਨੂੰ ਡਿਫਿਊਜ਼ ਹਵਾ ਦੇ ਵਿੱਚ ਹੀ ਕਰ ਦਿੱਤਾ। ਜੇ ਹਵਾ ਦੇ ਵਿੱਚ ਡਿਫਿਊਜ਼ ਨਾ ਕਰਦੇ ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ। ਇਹ ਜਿਹੜੀਆਂ ਪਿੱਛੇ ਜੇਠੂਵਾਲ ਦੇ ਵਿੱਚ ਵੀ ਹੋਈ ਮਿਜ਼ਾਈਲ ਡਿਫਿਊਜ਼ ਹੋਈ ਆ, ਇਹ ਜਿਹੜੀ ਮੱਖਣ ਮੰਡੀ ਦੇ ਵਿੱਚ ਵੀ ਇਹ ਵੀ ਕਹਿੰਦੇ ਅਜੇ ਪੂਰੀ ਡਿਫਿਊਜ਼ ਅੱਧੀ ਚੱਲੀ ਆ, ਅੱਧੀ ਆ ਇਹਦੇ ਵਿੱਚ ਹਜੇ ਮਸਲਾ ਹੈਗਾ।
ਜੰਗ ਕਿਸੇ ਮਸਲੇ ਦਾ ਹੱਲ?
ਦੇਖੋ, ਜੰਗ ਖੁਦ ਇੱਕ ਮਸਲਾ ਵਾ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਖੁਦ ਇੱਕ ਮਸਲਾ ਵਾ। ਯੂਰਪ ਦੇ ਵਿੱਚ, ਦੁਨੀਆ ਦੇ ਵਿੱਚ ਇਹ ਵੇਖਿਆ ਵਾ ਵੀ ਦੁਨੀਆ ਦੇ ਦੇਸ਼ਾਂ ਰੂਸ, ਆਪਣੇ ਫਰਾਂਸ ਤੇ ਨਾਲ ਜਰਮਨ ਦੀ ਵੇਖ ਲਓ ਮਿਸਾਲ, ਇਹ ਸੌ ਸਾਲ ਤੋਂ ਲੜਦੇ ਰਹੇ ਆ, ਬਹੁਤ ਲੜੇ ਆ, ਹਜ਼ਾਰਾਂ ਲੋਕ, ਲੱਖਾਂ ਲੋਕ ਮਾਰੇ ਗਏ ਆ, ਪਰ ਅਖੀਰ ਉਹ ਇਕੱਠੇ ਹੋਏ ਆ। ਭਾਰਤ ਪਾਕਿਸਤਾਨ, ਪਾਕਿਸਤਾਨ ਭਾਰਤ ਦਾ ਛੋਟਾ ਭਰਾ ਵਾ, ਭਾਰਤ ਭਾਰਤ ਦੇ ਵਿੱਚੋਂ ਹੀ ਨਿਕਲਿਆ। ਇਹ ਤੇ ਦੇਸ਼ ਦੇ ਲੀਡਰਾਂ ਨੂੰ, ਦੇਸ਼ ਦੇ ਬੁੱਧੀਜੀਵੀਆਂ ਨੂੰ, ਦੇਸ਼ ਦੇ ਜਿਹੜੇ ਚੰਗੇ ਲੋਕ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਅਮਨ ਦੀ ਗੱਲ ਕਰਨੀ ਚਾਹੀਦੀ, ਸ਼ਾਂਤੀ ਦੀ ਗੱਲ ਕਰਨੀ ਚਾਹੀਦੀ, ਕਿਉਂਕਿ ਦੋਵੇਂ ਖਿੱਤੇ ਜਿਹੜੇ ਆ ਵੱਡੇ ਦੇਸ਼ ਨੇ, ਪਰ ਉਹ ਦੇਸ਼ ਉਹ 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 ਗਰੀਬ ਆ, ਉਹ ਜ਼ਿਆਦਾ ਗਰੀਬ, ਅਸੀਂ ਘੱਟ ਗਰੀਬ ਆ ਥੋੜ੍ਹੇ ਜਿਹੇ, ਪਰ ਜਿਹੜੇ ਹਾਲਾਤ ਦੋਵਾਂ ਦੇ ਮਾੜੇ ਆ ਤੇ ਦੋਵਾਂ ਦੇ ਹਾਲਾਤ ਤਦ ਹੀ ਸੁਧਰਨਗੇ ਜੇ ਦੋਵੇਂ ਸਿਰ ਜੋੜ ਕੇ ਬੈਠਣਗੇ। ਜੇ ਯੂਰਪ ਦੇ ਵੇਖੋ ਡਿਫੈਂਸ ਦਾ ਕਿੰਨਾ ਖਰਚਾ ਵਾ, ਮਿਜ਼ਾਈਲਾਂ, ਜਹਾਜ਼ ਖਰੀਦਦੇ ਆ, ਟੈਂਕ ਖਰੀਦਦੇ ਆ ਇੱਕ ਦੂਜੇ ਦੇ ਰਾਖੀ ਕਰਨ ਵਾਸਤੇ। ਜੇ ਦੋਵਾਂ ਦੇਸ਼ਾਂ 'ਚ ਇਹ ਖਿੱਤੇ 'ਚ ਸ਼ਾਂਤੀ ਆ ਗਈ, ਸਾਡਾ ਡਿਫੈਂਸ ਤੇ ਖਰਚਾ ਘਟੂਗਾ, ਉਹ ਖਰਚਾ ਐਜੂਕੇਸ਼ਨ ਤੇ ਲੱਗੂਗਾ, ਐਗਰੀਕਲਚਰ ਤੇ ਲੱਗੂਗਾ, ਉਹ ਸਾਡੀ ਹੈਲਥ ਤੇ ਲੱਗੂਗਾ ਤੇ ਦੋਵੇਂ ਦੇਸ਼ ਤਰੱਕੀ ਕਰਨਗੇ। ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਨਾਲੋਂ ਬਹਿ ਕੇ ਗੱਲ ਕਰਨ ਜਾਂ ਜੰਗ ਤੋਂ ਬਾਅਦ ਵੀ ਟੇਬਲ ਤੇ ਗੱਲ ਹੋਣੀ, ਉਹਦੇ ਤੋਂ ਪਹਿਲਾਂ ਹੋ ਜੇ ਤੇ ਉਹ ਚੰਗੀ ਗੱਲ ਆ।
ਬਿਲਕੁਲ, ਜਿਨ੍ਹਾਂ ਮੋ- ਜਿਨ੍ਹਾਂ ਲੋਕਾਂ ਨੇ ਮੌਕੇ ਤੇ ਵੇਖਿਆ ਉਹਨਾਂ ਵਿੱਚ ਸਾਡੇ ਕੋਲ ਮੌਜੂਦ ਨੇ। ਕਿਵੇਂ ਦਾ ਮਾਹੌਲ ਸੀ ਕੱਲ, ਕਿੰਨੇ ਵਜੇ ਦੀ ਗੱਲਬਾਤ ਸੀ, ਤੁਸੀਂ ਅੱਖੀਂ ਦੇਖਿਆ ਸਾਰਾ ਕੁਝ?
ਇਹ ਨਾ ਇੱਕ ਵੱਜ ਕੇ ਦੋ ਮਿੰਟ ਦੀ ਗੱਲ ਆ, ਦੋ ਤਿੰਨ ਮਿੰਟ ਦੀ ਗੱਲ ਆ, ਜਦੋਂ ਦੀ ਇਹ ਘਟਨਾ, ਜਦੋਂ ਇਹ ਉੱਤੋਂ ਹੀ ਲੰਘ ਕੇ ਆਉਣ ਡੇ ਸੀ। ਅਸੀਂ ਉਦੋਂ ਖੁਦ ਮਤਲਬ ਵੀ ਦੋ ਜੋ ਬੰਬ ਚੱਲੇ ਜਿਹੜੇ ਪਹਿਲਾਂ ਡਿੱਗੇ, ਸਾਡੇ ਜੱਠੂਵਾਲ ਡਿੱਗੇ ਆ, ਸਾਨੂੰ ਉਦੋਂ ਖੜਾਕ ਬਹੁਤ ਜ਼ਿਆਦਾ ਆਇਆ ਤੇ ਮੈਂ ਆਪਣੇ ਨਿਆਣਿਆਂ ਨੂੰ, ਘਰਦਿਆਂ ਨੂੰ, ਸਾਰਿਆਂ ਨੂੰ ਉਠਾਲਿਆ ਵੀ ਲੜਾਈ ਲੱਗ ਗਈ ਆ। ਜਦੋਂ ਇਹ ਲੰਘ ਕੇ ਗਏ ਤੇ ਮੇਰੀ ਭਰਜਾਈ ਨੇ ਮੈਨੂੰ ਦੱਸਿਆ ਵੀ ਇੱਕ ਚੀਜ਼ ਆਵੇ ਭਾਜੀ ਲੰਘ ਕੇ ਜਾਂਦੀ। ਇਹ ਖੁਦ ਅਸੀਂ ਵੇਖੀ, ਛੋਟੀ ਛੋਟੀਆਂ ਦੀਆਂ ਲਾਈਟਾਂ ਜਿੱਦਾਂ ਆਪਾਂ ਵਿਆਹਾਂ 'ਚ ਲਾਉਂਦੇ ਨਾ, ਇੰਨਾ ਲਾਈਟ ਮਾਰਦੀ ਆਉਂਦੀ। ਤੇ ਜਦੋਂ ਇਹ ਵੀ ਡਿੱਗੀ ਆ, ਇਹਦਾ ਵੀ ਖੜਾਕ ਕਾਫੀ ਸੀ, ਇੰਨਾ ਇਹ ਨਾਰਮਲ ਖੜਾਕ ਨਹੀਂ, ਬਹੁਤ ਜ਼ਿਆਦਾ ਖੜਾਕ ਸੀ। ਉਦੋਂ ਫਿਰ ਅਸੀਂ ਬੱਚੇ ਸਾਰੇ ਆਂਢ ਗੁਆਂਢ ਨੂੰ ਉਠਾ ਲਿਆ ਵੀ ਲਾਈਟਾਂ ਬੰਦ ਕਰ ਦਿਓ, ਲੜਾਈ ਲੱਗ ਗਈ ਆ। ਤੋਂ ਬੰਬ ਤੇ ਐਂ ਚੱਲਣ ਡਿਆ ਜਿੱਦਾਂ ਆਪਣੇ ਲਾਗੇ ਚੱਲੇ। ਸਾਨੂੰ ਇਹ ਨਹੀਂ ਪਤਾ ਵੀ ਇਹ ਮਝੈਲਾ ਇੱਥੋਂ ਤੱਕ ਮਾਰ ਕਰਨੀ ਆ। ਵੇਖੋ ਜੀ, ਜੇ ਮਝੈਲਾ ਇੱਥੋਂ ਤੱਕ ਮਾਰ ਕਰਨੀ, ਜਿਹੜੇ ਵਿਚਾਰੇ ਸਾਡੇ ਬਾਰਡਰਾਂ ਦੇ ਬੈਠੇ ਆ ਕਿਸਾਨ ਭਰਾ ਬੈਠੇ ਆ, ਜਾਂ ਸਾਡੇ ਉਹ ਵੀ ਰਿਸ਼ਤੇਦਾਰ ਵੀ ਕਈ ਹੈਗੇ ਆ, ਕਈ ਸਾਡੇ ਕਿਸਾਨ ਯੂਨੀਅਨ ਦੇ ਭਰਾ ਦਾ ਭਰਾ ਵੀ ਸਾਡੇ ਹੈਗੇ ਆ, ਉਹਨਾਂ ਦਾ ਕੀ ਹਾਲ ਬਣੂਗਾ ਜਿਹੜੇ ਬਾਰਡਰਾਂ ਤੇ ਐਡੀ ਦੂਰ ਤੱਕ ਮਾਰ ਜਿਹੜੀ ਮਝੈਲ ਕਰਨ ਡਈ ਆ, ਘੱਟ ਤੋਂ ਘੱਟ ਚਾਲੀ ਤੋਂ ਪੰਜਾਹ ਕਿਲੋਮੀਟਰ ਤੱਕ ਆ। ਜੇ ਇਹਨਾਂ ਤੱਕ ਇੱਥੋਂ ਮਾਰ ਕਰਨ ਡਈ ਤੇ ਉਹਨਾਂ ਵਿਚਾਰੇ ਬਾਰਡਰਾਂ ਦਾ ਬਹੁਤ।
ਪਿੰਡ ਦਾ ਮਾਹੌਲ ਕਿਵੇਂ ਦਾ ਸੀ ਜਦੋਂ ਇਹ ਡਿੱਗੀ ਹੈ ਤਾਂ ਪੈਨਿਕ ਹੋਏ ਲੋਕ?
ਪਿੰਡ ਦਾ ਮਾਹੌਲ, ਪਿੰਡ ਅਸੀਂ ਡੇਰੇ ਤੇ ਰਹਿੰਦੇ ਜੀ, ਇਹ ਪਿੰਡ ਤੇ ਨਹੀਂ ਰਹਿੰਦੇ। ਸਾਡਾ ਪਿੰਡ ਤੋਂ ਡੇਰਾ ਇੱਕ ਕਿਲੋਮੀਟਰ ਆ। ਪਿੰਡ ਵੀ ਇਹ ਸੁੰਨਸਾਨ, ਕੋਈ ਲਾਈਟ ਨਹੀਂ ਜਗਦੀ, ਕੋਈ ਬਲਬ ਨਹੀਂ ਜਗਦਾ। ਐਂ ਜ਼ਿਆਦਾ ਰਾਤ ਇੱਕ ਡੇਢ ਵਜੇ ਜਿੱਦਾਂ ਕੋਈ ਲਾਗੇ ਲੱਗੇ ਅੱਡੇ, ਉੱਦਾਂ ਸਾਡੇ ਨਾ ਮਤਲਬ ਕੋਠੇ ਚੜ੍ਹ ਕੇ ਵੇਖਣਾ, ਜੇਠੂਵਾਲ ਦੀਆਂ ਲਾਈਟਾਂ ਕਾਫੀ ਜਾਗਣੀਆਂ।
ਮੌਕੇ ਤੇ ਇੱਥੇ ਆ ਕੇ ਦੇਖਿਆ ਕਿ ਕੀ ਡਿੱਗਿਆ ਇੱਥੇ?
ਨਹੀਂ, ਮੌਕੇ ਤੇ ਰਾਤ ਨਹੀਂ ਆਏ। ਰਾਤ ਕੌਣ ਨਿਕਲਦਾ ਘਰੋਂ ਬਾਹਰ, ਪਰ ਰਾਤ ਦੇ ਆਪਣੇ ਜੀਆਂ ਨੂੰ ਸੰਭਾਲਣ ਦੀ ਗੱਲ ਹੁੰਦੀ ਆ।
ਪੁਲਿਸ ਪ੍ਰਸ਼ਾਸਨ ਨੂੰ ਕਿਹਨਾਂ ਨੇ ਸੂਚਿਤ ਕੀਤਾ?
ਪਰ ਇਹਨਾਂ ਪਿੰਡ ਵਾਲਿਆਂ ਨੇ ਕੀਤਾ ਜੀ। ਇਹ ਜਦੋਂ ਸਵੇਰੇ ਕਿਸਾਨ ਆਇਆ, ਉਹਨੇ ਵੇਖਿਆ ਵੀ ਇਹ ਕੀ ਡਿੱਗਾ, ਉਹਨੇ ਵੇਖ ਕੇ ਤੇ ਆਪਣੇ ਸਰਪੰਚ ਸਾਹਿਬ ਨੂੰ ਦੱਸਿਆ ਮੱਖਣ ਨੂੰ, ਉਹਨੇ ਮੁੜ ਕੇ ਐਸ ਐਚ ਨੂੰ ਫੋਨ ਕੀਤਾ, ਐਸ ਐਚ ਸਾਹਿਬ ਮੌਕੇ ਤੇ ਕਿਤੇ ਆ ਗਏ ਆ ਤੇ ਫਿਰ ਸਾਰਿਆਂ ਨੇ ਮੀਡੀਆ ਆ ਗਿਆ, ਇਦਾਂ ਕਰਕੇ ਸਾਰੇ ਵੇਖੋ ਵੇਖੀ ਮੁੜ ਕੇ ਆ ਗਏ।
ਬਿਲਕੁਲ ਜੀ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਹੜਾ ਕਿ ਰਾਤੀ ਮਿਜ਼ਾਈਲ ਜਿਹੜਾ ਕਿ ਇੱਥੇ ਉਹਦਾ ਜਿਹੜਾ ਕਿ ਪਾਰਟ ਹੈ ਉਹ ਡਿੱਗਿਆ ਹੈ। ਸੋ ਜੇਠੂਵਾਲ ਪਿੰਡ ਦੇ ਨਜ਼ਦੀਕ ਮੱਖਣਵਿੰਡ ਪਿੰਡ ਹੈ, ਜੇਠੂਵਾਲ ਵਿੱਚ ਵੀ ਕੁਝ ਡਿੱਗ- ਟੁਕੜੇ ਡਿੱਗੇ ਤੇ ਇੱਥੇ ਮੱਖਣਵਿੰਡੀ ਪਿੰਡ ਦੇ ਵਿੱਚ ਵੀ ਜਿਹੜਾ ਕਿ ਖੇਤਾਂ ਦੇ ਵਿੱਚ ਇੱਕ ਪਾਰਟ ਡਿੱਗਿਆ। ਸੋ ਅ, ਆਰਮੀ ਦੇ ਜਿਹੜੇ ਕਿ ਜਵਾਨ ਪਹੁੰਚੇ ਨੇ, ਥੋੜ੍ਹੀ ਦੇਰ ਵਿੱਚ ਇਸ ਨੂੰ ਰਿਫਿਊ ਡਿਫਿਊਜ਼ ਕੀਤਾ ਜਾਵੇਗਾ। ਸੋ ਅ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਜਿਹੜੀ ਕਿ ਚੌਕਸੀ ਵਰਤੀ ਜਾ ਰਹੀ ਹੈ, ਆਰਮੀ ਵੱਲੋਂ ਵੀ ਲਗਾਤਾਰ ਚੌਕਸ ਹੈ। ਤੇ ਬੀਤੀ ਰਾਤ ਜਿਹੜੀ ਕਿ ਸਾਰੀ ਇੱਥੇ ਜਿਹੜੀ ਘਟਨਾ ਹੋਈ ਹੈ, ਜਿਵੇਂ ਮਿਜ਼ਾਈਲ ਦੇ ਜਿਹੜੇ ਪਾਰਟ ਡਿੱਗੇ ਨੇ, ਕੁਝ ਜੇਠੂਵਾਲ ਦੇ ਵਿੱਚ ਡਿੱਗੇ ਤੇ ਕੁਝ ਜਿਹੜਾ ਕਿ ਮੱਖਣ ਮੰਡੀ ਵਿੱਚ ਇਲਾਕੇ ਵਿੱਚ ਇਹ ਜਿਹੜਾ ਖੇਤਾਂ ਵਿੱਚ ਡਿੱਗਿਆ। ਸੋ ਇਸ ਨੂੰ ਹੁਣ ਥੋੜ੍ਹੀ ਦੇਰ ਵਿੱਚ ਡਿਫਿਊਜ਼ ਕੀਤਾ ਜਾਵੇਗਾ। ਤੁਹਾਡੇ ਨਾਲ ਹੋਰ ਜਾਣਕਾਰੀ ਵੀ ਜਿਹੜੀ ਕਿ ਅਪਡੇਟ ਕਰਦੇ ਰਵਾਂਗੇ। Dainik Savera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।